ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਆਪਾਂ ਜਾਣੇ ਪਏ ਹਾਂ ਜੀ ਨਵਾਂ ਗਾਉਂ ਤੋਂ ਪਿੰਡ ਅਣਦਾਣਾ ਘੱਗਰ ਦਰਿਆ ਦਾ ਪਾਣੀ ਵੇਖਣ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਮਿਲ ਸਕੇ। ਤੇ ਰਸਤੇ ਦੇ ਵਿੱਚ ਬਾਰਿਸ਼ ਦਾ ਪਾਣੀ ਰੋਡ ਤੋਂ ਦੂਜੇ ਪਾਸੇ ਨੂੰ ਜਾ ਰਿਹਾ ਤੇ ਬਾਈ ਦਾ ਮੋਟਰਸਾਈਕਲ ਇੱਕ ਦਾ ਦੇ ਵਿੱਚ ਬੰਦ ਹੋ ਗਿਆ, ਦੋ ਤਿੰਨ ਲੰਘ ਵੀ ਗਏ। ਉਹ ਵੇਖੋ ਸਾਹਮਣੇ ਵਾਲਾ ਮੋਟਰਸਾਈਕਲ ਤੇ ਬੰਦ ਹੋ ਗਿਆ ਜੀ ਵਿੱਚ। ਤੇ ਅਸੀਂ ਵੀ ਸੋਚਦੇ ਪਏ ਹਾਂ, ਪਿਛਲੀ ਵਾਰੀ ਸਾਡਾ ਮੋਟਰਸਾਈਕਲ ਵੀ ਬੰਦ ਹੋ ਗਿਆ ਸੀ, ਵੀ ਕਿਵੇਂ ਕਰੀਏ, ਤੇ ਮੋਟਰਸਾਈਕਲ ਆਪਣਾ ਵੀ ਬੰਦ ਹੋ ਗਿਆ ਸੀ। ਆ ਗਏ ਜੀ ਆਪਾਂ ਘੱਗਰ ਦਰਿਆ ਦੇ ਉੱਤੇ ਪਿੰਡ ਅਣਦਾਣਾ। ਤੇ ਇਸ ਪਾਸਿਓਂ ਆਪਾਂ ਆਏ ਹਾਂ, ਜਿਹੜੇ ਪਾਸੇ ਆ ਥੈਲੇ ਭਰੇ ਪਏ ਨੇ, ਇਹ ਨਵੇਂ ਗਾਉਂ ਨੂੰ ਸੜਕ ਗਈ ਜੀ। ਨਾਲ ਹੀ ਹੱਦ ਹੈ ਜੀ ਨਵਾਂ ਗਾਉਂ ਪਿੰਡ ਦੀ, ਕੌਰਬੀ ਦਾ ਪਿੰਡ ਨਵਾਂ ਗਾਉਂ, ਉਹਦੀ ਹੱਦ ਹੈ ਜੀ ਇਹਦੇ ਨਾਲ, ਅਣਦਾਣਾ ਪਿੰਡ ਦੇ ਨਾਲ। ਤੇ ਤੁਸੀਂ ਵੇਖ ਸਕਦੇ ਹੋ ਇੱਥੇ ਵੀ ਪਿੰਡ ਦੇ ਮਿੱਟੀ ਜਮ੍ਹਾਂ ਕਰਕੇ ਥੈਲਿਆਂ ਵਿੱਚ ਭਰ ਕੇ ਐਡਵਾਂਸ ਵਿੱਚ ਰੱਖੀ ਹੋਈ, ਜਿੱਥੇ ਵੀ ਲੋੜ ਪੈਂਦੀ ਟਰਾਲੀਆਂ ਭਰ ਕੇ ਉਹ ਵੇਖੋ ਸਾਹਮਣੇ ਨਾਲ ਦੀ ਨਾਲ ਲੋਡ ਕਰਕੇ ਅੱਗੇ ਲੈ ਜਾਂਦੇ ਹਨ ਬੰਨ੍ਹ ਦੇ ਉੱਤੇ। ਤੇ ਇਹ ਆ ਗਿਆ ਜੀ ਘੱਗਰ ਦਰਿਆ ਦਾ ਪੁਲ ਪਿੰਡ ਅਣਦਾਣਾ ਦਾ। ਤੇ ਇਸ ਪਾਸਿਓਂ ਪਾਣੀ ਆਉਂਦਾ ਪਿਆ, ਜਿਹੜੇ ਪਾਸਿਓਂ ਪਾਣੀ ਆਉਂਦਾ ਪਿਆ ਜੀ, ਇਸ ਪਾਸੇ ਖਨੌਰੀ ਸ਼ਹਿਰ ਹੈ ਜੀ। ਖਨੌਰੀ ਸ਼ਹਿਰ ਤੋਂ ਪਾਣੀ ਆਉਂਦਾ ਪਿਆ ਜੀ, ਜਿੱਥੋਂ ਭਾਖੜਾ ਕਨਾਲ ਲੰਘਦੀ ਹੈ ਜੀ, ਜਿੱਥੇ ਆਪਾਂ ਵੀਡੀਓ ਪਾਉਂਦੇ ਹੁੰਦੇ ਪੁਲ ਦੇ ਉੱਤੇ ਖੜ੍ਹ ਕੇ, ਥੱਲੋਂ ਦੀ ਘੱਗਰ ਦਰਿਆ ਲੰਘਦਾ ਜੀ। ਇਸ ਪਾਸੇ ਖਨੌਰੀ ਹੈ ਅਤੇ ਉਹਦੇ ਨਾਲ ਹੀ ਆ ਜਾਂਦਾ ਪਿੰਡ ਬਨਾਰਸੀ ਖਨੌਰੀ ਦੇ, ਅਤੇ ਬਨਾਰਸੀ ਤੋਂ ਬਾਅਦ ਵੀ ਇੱਕ ਪਿੰਡ ਆਉਂਦਾ, ਉਹਦਾ ਮੈਨੂੰ ਨਾਂ ਨਹੀਂ ਪਤਾ। ਅਤੇ ਫਿਰ ਇਹ ਆ ਜਾਂਦਾ ਜੀ ਪਿੰਡ ਅਣਦਾਣਾ। ਅਤੇ ਆਹ ਵੇਖੋ ਜੀ, ਇੱਧਰ ਨੂੰ ਪਾਣੀ ਜਾਂਦਾ ਪਿਆ ਜੀ। ਇੱਧਰ ਨੂੰ ਹੁਣ ਅਣਦਾਣਾ ਤੋਂ ਅਗਲਾ ਪਿੰਡ ਹੈ ਜੀ ਥੇੜੀ, ਫਿਰ ਆਏਗਾ ਜੀ ਚਾਂਦੂ, ਫਿਰ ਚਾਂਦੂ ਤੋਂ ਬਾਅਦ ਆਏਗਾ ਜੀ ਮੰਡਵੀ, ਮੰਡਵੀ ਤੋਂ ਬਾਅਦ ਆਏਗਾ ਮਕੋਰੜ ਸਾਹਿਬ, ਫਿਰ ਆਏਗਾ ਜੀ ਮੂਨਕ। ਅਤੇ ਪਾਣੀ ਸਿੱਧਾ ਫਿਰ ਜਾਖਲ ਵੱਲ ਦੀ ਲੰਘ ਜਾਂਦਾ ਜੀ, ਅੱਗੇ ਨੂੰ ਐਂਟਰੀ ਕਰ ਜਾਂਦਾ ਹਰਿਆਣੇ 'ਚ। ਅਤੇ ਪਾਣੀ ਦਾ ਲੈਵਲ ਇੱਥੇ ਵੀ ਕੋਈ ਨਿਸ਼ਾਨੀ ਤਾਂ ਲੱਗੀ ਨਹੀਂ ਸੀ ਹੋਈ ਨਾਪਣ ਵਾਲੀ ਵੀ ਜਿਹੜਾ ਆਪਾਂ ਵਿਖਾ ਸਕਦੇ ਵੀ ਕਿੰਨਾ ਪਾਣੀ ਚੱਲਦਾ ਪਿਆ, ਪਰ ਪਾਣੀ ਫੁੱਲ ਚੱਲਦਾ ਪਿਆ ਜੀ। ਜੇ ਘਟਿਆ ਵੀ ਹੋਇਆ ਇੰਚ ਡੇਢ ਹੀ ਘਟਿਆ ਹੋਊਗਾ। ਅਤੇ ਆਹ ਵੇਖੋ ਜੀ, ਆਹ ਘੱਗਰ ਤੋਂ ਕਿਸੇ ਨੇ ਪਾਈਪਲਾਈਨ ਖੇਤਾਂ ਨੂੰ ਵਿਛਾਈ ਹੋਈ ਹੈ ਜੀ। ਇਹ ਦੂਜਾ ਸੁੰਡਕਾ ਨਹੀਂ ਹੈਗਾ ਜੀ, ਜਿਹੜੀ ਆਪਾਂ ਪੱਕੀ ਪਾਈਪਲਾਈਨ ਕਰਦੇ ਨਾ ਖੇਤਾਂ ਵਿੱਚ ਥੱਲੇ ਡੂੰਘੀ, ਇਹ ਉਹੀ ਪਾਈਪ ਲਾਇਆ ਹੋਇਆ ਬਾਈਆਂ ਨੇ ਪੱਕਾ ਹੀ, ਵੀ ਤਾਂ ਜੋ ਰਸਤੇ ਵਿੱਚ ਲੀਕ ਨਾ ਹੋਵੇ। ਕਾਫੀ ਲੰਮਾ ਹੈ ਜੀ, ਵੇਖੋ ਤੁਸੀਂ ਕਿੱਥੋਂ ਤੱਕ ਲੱਗਿਆ ਹੋਇਆ ਜੀ। ਅਤੇ ਆਪਾਂ ਚੱਲ ਪਏ ਹਾਂ ਪਿੰਡ ਅਣਦਾਣੇ ਨੂੰ। ਅਤੇ ਆਹ ਵੇਖੋ ਇੱਥੇ ਬਾਈ ਨੇ ਸਾਰਾ ਸਿਸਟਮ ਬਣਾਇਆ ਜੀ। ਝੋਨੇ ਦੇ ਵਿੱਚ ਬਾਰਿਸ਼ ਦਾ ਪਾਣੀ ਜ਼ਿਆਦਾ ਜੀ, ਘੱਗਰ ਦਰਿਆ ਦਾ ਪਾਣੀ ਨਹੀਂ ਹੈਗਾ ਜੀ, ਇਹ ਬਾਰਿਸ਼ ਦਾ ਪਾਣੀ ਹੈ ਜੀ। ਅਤੇ ਝੋਨੇ ਵਿੱਚ ਕਾਫੀ ਜ਼ਿਆਦਾ ਪਾਣੀ ਖੜ੍ਹਾ ਹੈ। ਝੋਨੇ ਨੂੰ ਆਪਣੇ ਨੂੰ ਬਚਾਉਣ ਵਾਸਤੇ ਫਸਲ ਨੂੰ ਕਿਸਾਨ ਨੇ ਇਹ ਪਾਣੀ ਚੱਕ ਕੇ ਘੱਗਰ ਵਿੱਚ ਪਾਉਂਦੇ ਪਏ ਨੇ। ਅਤੇ ਬਾਕੀ ਇਹ ਪਿੰਡ ਅਣਦਾਣੇ ਵਿੱਚ ਫਸਲਾਂ ਦਾ ਜ਼ਿਆਦਾ ਨੁਕਸਾਨ ਨਹੀਂ, ਜਾਂ ਤਾਂ ਇੱਥੇ ਜੇ ਪਾਣੀ ਖੜ੍ਹਾ ਘੱਗਰ ਵਾਲੇ ਪਾਸੇ ਪਿੰਡ ਤੋਂ, ਅਤੇ ਜਾਂ ਇੱਧਰਲੇ ਪਾਸੇ ਖੜ੍ਹਾ ਜੀ, ਇੱਧਰਲੇ ਬੰਨੇ ਥੋੜ੍ਹਾ ਝੋਨੇ 'ਚ ਪਾਣੀ ਜ਼ਿਆਦਾ ਜੀ। ਅਤੇ ਇੰਨਾ ਕੁ ਏਰੀਆ ਖਰਾਬ ਸੀ ਅਤੇ ਬਾਕੀ ਤਕਰੀਬਨ ਸਾਰਾ ਠੀਕ ਸੀ, ਕਿਤੇ ਪਾਣੀ ਕੋਈ ਜ਼ਿਆਦਾ ਨਹੀਂ ਲੱਗਿਆ ਮੈਨੂੰ, ਸਥਿਤੀ ਨੋਰਮਲ ਲੱਗੀ। ਅਤੇ ਆਪਾਂ ਪਹੁੰਚ ਚੱਲੇ ਹਾਂ ਜੀ ਪਿੰਡ ਅਣਦਾਣਾ। ਅਤੇ ਆ ਵੇਖਿਓ ਹੁਣ ਸਾਹਮਣੇ ਬੋਰਡ ਵੀ ਆ ਜਾਏਗਾ ਜੀ, ਪਿੰਡ ਅਣਦਾਣਾ ਜੀ ਆ ਗਿਆ ਜੀ।